ਲੁਧਿਆਣਾ 'ਚ ਕਾਂਗਰਸ ਦੀ ਪ੍ਰੈਸ ਕਾਨਫਰੰਸ, ਰਾਜਾ ਵੜਿੰਗ ਨੇ ਮੁੜ ਚੁੱਕੇ ਰਵਨੀਤ ਬਿੱਟੂ ਦੇ ਬਿਆਨਾਂ ਤੇ ਸਵਾਲ, ਕਿਹਾ ਕਿਵੇਂ ਮਿਲ ਗਈ ਤਿੰਨ ਕੋਠੀਆਂ, ਰਵਨੀਤ ਬਿੱਟੂ ਨੂੰ ਦੱਸਿਆ ਚੁਣਾਵੀ ਸੈਲਾਨੀ, ਕਿਹਾ ਲੁਧਿਆਣਾ 'ਚ ਹੁਣ ਤੱਕ ਕਿਉਂ ਨਹੀਂ ਬਣਾਇਆ ਘਰ।
2 ਸਾਲ ਪਹਿਲਾਂ ਗਲਤੀ ਕੀਤੀ ਸੀਗੀ ਆਪ ਪਾਰਟੀ ਜੁਆਇਨ ਕਰਕੇ, ਉਹ ਗਲਤੀ ਅਸੀਂ ਰੈਕਟੀਫਾਈ ਕਰ ਲਈ ਤੇ ਕੁਝ ਦਿਨ ਪਹਿਲਾਂ ਚੰਡੀਗੜ੍ਹ ਸ਼ਾਮਲ ਹੋ ਗਏ ਤੇ ਕਾਂਗਰਸ ਜਿਹੜੀ ਸਾਡੀ ਐਕਚੁਅਲ ਹੋਮ ਆ, ਸਪਿਰਚੁਅਲ ਹੋਮ ਆ, ਉਹਨੂੰ ਅਸੀਂ ਜੁਆਇਨ ਕਰ ਲਏ। ਸਿਆਸੀ ਹਵਾ ਪੰਜਾਬ ਦੀ ਕਾਫੀ ਬਦਲ ਰਹੀ ਆ, ਸਿਆਸੀ ਹਵਾ ਲੁਧਿਆਣੇ ਦੀ ਕਾਫੀ ਬਦਲ ਰਹੀ ਆ। ਤੁਸੀਂ ਸਾਰੇ ਅਕਲਮੰਦ ਹੋ, ਤੁਹਾਨੂੰ ਪਤਾ ਵੀ ਜਿਹੜੀ ਹਨੇਰੀ ਵਗੀ ਸੀ 2 ਸਾਲ ਪਹਿਲਾਂ, ਉਹ ਅੱਜ ਹੈ ਨਹੀਂ। ਤੁਹਾਨੂੰ ਸਾਰਿਆਂ ਨੂੰ ਪਤਾ ਵੀ ਜਦੋਂ 4 ਜੂਨ ਨੂੰ ਵੋਟਾਂ ਗਿਣੀਆਂ ਜਾਣਗੀਆਂ, ਸਭ ਤੋਂ ਜ਼ਿਆਦਾ ਵੋਟ ਘਟੂਗੀ, ਵੋਟ ਸ਼ੇਅਰ ਵੀ ਘਟੂ ਤੇ ਵੋਟ ਦੀ ਗਿਣਤੀ ਸਭ ਤੋਂ ਜ਼ਿਆਦਾ ਘਟੂਗੀ ਆਪ ਦੀ। ਦੂਜੀ ਪਾਰਟੀਆਂ ਗੇਨ ਕਰਨਗੀਆਂ, ਕਾਂਗਰਸ ਪਾਰਟੀ ਵੱਡੇ ਪੱਧਰ ਤੇ ਗੇਨ ਕਰੂਗੀ, ਬੀਜੇਪੀ ਵੀ ਗੇਨ ਕਰੂਗੀ। ਲੇਕਿਨ ਮੈਂ ਪੂਰਾ ਕੌਨਫੀਡੈਂਟ ਹਾਂ ਵੀ ਜਦੋਂ ਰਿਜ਼ਲਟ ਡਿਕਲੇਅਰ ਹੋਇਆ 4 ਤਰੀਕ ਸ਼ਾਮ ਨੂੰ, ਲੁਧਿਆਣੇ ਪਾਰਲੀਮੈਂਟਰੀ ਸੀਟ ਤੋਂ ਸਰਦਾਰ ਰਾਜਾ ਵੜਿੰਗ ਜੀ ਇਲੈਕਟਿਡ ਡਿਕਲੇਅਰ ਹੋਣਗੇ। ਆਪ ਪਾਰਟੀ ਨੂੰ 42% ਵੋਟ ਮਿਲੀ ਸੀਗੀ ਪਿਛਲੀ ਅਸੈਂਬਲੀ ਇਲੈਕਸ਼ਨ 'ਚ। 42% ਵੋਟ ਅਨਸਸਟੇਨੇਬਲ ਆ ਪਾਰਲੀਮੈਂਟਰੀ ਇਲੈਕਸ਼ਨ 'ਚ। ਤੇ ਤੁਸੀਂ ਦੇਖੋਗੇ ਜਦੋਂ 4 ਤਰੀਕ ਨੂੰ ਵੋਟਾਂ ਗਿਣੀਆਂ ਗਈਆਂ, ਆਪ party will be less than 25%। Congress party ਦੀ ਬਹੁਤ ਤਕੜੀ ਬੇਸ ਆ। ਡੇਟਾ ਮੇਰੇ ਕੋਲ ਹੈਗਾ, ਡੇਟਾ ਮੇਰੇ ਤੋਂ ਲੈ ਲਓ। ਜਦੋਂ ਤੁਸੀਂ 2022 ਦਾ ਡੇਟਾ ਸਟੱਡੀ ਕਰਦੇ ਹੋ ਤੇ ਜਦੋਂ ਤੁਸੀਂ ਪਾਰਲੀਮੈਂਟਰੀ ਟਰਨਆਊਟ ਦੀ ਉਹਨੂੰ ਤੁਸੀਂ ਐਡਜਸਟ ਕਰਦੇ ਹੋ, ਰਾਜਾ ਜੀ ਦੀ ਜਿਹੜੀ ਸਟਾਰਟਿੰਗ ਬੇਸ ਆ, ਉਹ ਹੈਗੀ ਆ 2,46,000, ਕਿਉਂਕਿ ਮਲਟੀ ਕਾਰਨਰ ਕੰਟੈਸਟ ਆ। ਅੱਗੇ ਤਾਂ ਬਾਈਪੋਲਰ ਕੰਟੈਸਟ ਹੁੰਦੇ ਸੀਗੇ 2019 ਤੱਕ, ਲੇਕਿਨ ਇਹ ਜਿਹੜੇ ਮਲਟੀ ਕਾਰਨਰ ਕੰਟੈਸਟ ਹੁੰਦੇ ਨੇ, ਬੜੇ ਅਨਪ੍ਰੈਡਿਕਟੇਬਲ ਹੁੰਦੇ ਨੇ। ਇਹ ਜਿਹੜੀ ਚੋਣ ਆ ਆਪਣੇ ਕੋਲ ਲੁਧਿਆਣੇ ਪਾਰਲੀਮੈਂਟਰੀ ਸੀਟ ਦੀ, ਤਕਰੀਬਨ ਜਿਹੜਾ ਕੈਂਡੀਡੇਟ 2.90 3 ਲੱਖ ਤੇ ਪਹੁੰਚ ਗਿਆ, he will be declared the winner, and I am confident that the winner will be Raja Warring ji. ਜਿਹੜੀ ਬੀਜੇਪੀ ਆ, ਦੇਖੋ, ਬੜਾ ਗਲਤ ਭੁਲੇਖਾ ਵੀ ਬੀਜੇਪੀ ਦੀ ਕੋਈ ਵੇਵ ਆ। ਪ੍ਰਧਾਨ ਸਾਹਿਬ, ਬੀਜੇਪੀ ਦੀ ਵੇਵ ਮੈਂ ਤੁਹਾਨੂੰ ਦੱਸ ਦਿੰਦਾ ਕਿਹੜੀ ਵੇਵ ਆ। 1,55,000 ਵੋਟ ਪਈ ਸੀ ਬੀਜੇਪੀ ਨੂੰ 2022 ਦੇ ਅਸੈਂਬਲੀ ਇਲੈਕਸ਼ਨ 'ਚ ਇਹ 9 ਹਲਕਿਆਂ 'ਚ। ਉਹਦੇ 'ਚ ਮੈਂ 837 ਵੋਟਾਂ ਜਿਹੜੀਆਂ ਮੋਦੀ ਸਾਹਿਬ ਨੂੰ ਦਾਖੇ ਹਲਕੇ 'ਚ ਪਈਆਂ, ਉਹ ਵੀ ਵਿੱਚ ਗਿਣੀਆਂ। ਜਦੋਂ ਆਪਾਂ ਇਹਨਾਂ ਨੂੰ ਐਡਜਸਟ ਕਰਦੇ ਹਾਂ, 155 ਚੋਂ ਪਾਰਲੀਮੈਂਟਰੀ ਟਰਨਆਊਟ ਤੇ 1.5 ਲੱਖ ਵੋਟ ਰਹਿ ਜਾਂਦੀ ਹੈ। ਹੁਣ ਤੁਸੀਂ ਮੈਨੂੰ ਇਹ ਦੱਸੋ ਵੀ ਜਿਹੜੀ 1.5 ਲੱਖ ਦੀ ਬੇਸ ਆ, ਉਹਨੂੰ ਬੀਜੇਪੀ ਦੇ ਕੈਂਡੀਡੇਟ ਰਵਨੀਤ ਬਿੱਟੂ ਜੀ ਕਿਵੇਂ 3 ਲੱਖ ਤੇ ਲੈ ਕੇ ਜਾ ਸਕਦੇ ਆ? That is an impossibility. It is impossible for BJP to win this election. This election is a straight contest between Congress and AAP Party. And ਸਟੇਜਾਂ ਤੋਂ ਆਪਾਂ ਜੋ ਮਰਜ਼ੀ ਕਹੀਏ, ਲੱਖ ਵੋਟ ਤੇ ਜਿੱਤਾਂਗੇ, 2 ਲੱਖ ਵੋਟ ਤੇ ਜਿੱਤਾਂਗੇ, ਤੁਸੀਂ ਸਾਰੇ ਅਕਲਮੰਦ ਹੋ, ਤੁਹਾਨੂੰ ਸਾਰਿਆਂ ਨੂੰ ਪਤਾ ਵੀ margins of victory are going to be relatively fine, but I am confident ਵੀ ਜਦੋਂ ਰਿਜ਼ਲਟ ਡਿਕਲੇਅਰ ਹੋਇਆ, ਰਾਜਾ ਜੀ is going to win Ludhiana parliamentary seat by a significant majority. So that is all from me. I will hand it to Pradhan Sahib, Brahmji, Talwar Sahib, whoever wants to speak next. Brahmji, ਤੁਸੀਂ ਕੁਝ ਚਾਹੋਗੇ?
ਦੇ ਪਾਰਲੀਮੈਂਟਰੀ ਹਲਕੇ ਆਬਜ਼ਰਵਰ ਸਮਝ ਲਓ ਜਾਂ ਇਹਨਾਂ ਸਾਰਿਆਂ ਨੂੰ ਅਸਿਸਟ ਕਰਨ ਲਈ ਸਮਝ ਲਓ, ਮੈਨੂੰ ਇੱਥੇ ਭੇਜਿਆ। ਮੈਂ ਹਾਈ ਕਮਾਂਡ ਦਾ, ਖਾਸ ਤੌਰ ਤੇ ਰਾਹੁਲ ਜੀ ਦਾ ਧੰਨਵਾਦ ਕਰਦਾ। ਦੂਸਰਾ, ਮੈਂ ਜਿਵੇਂ ਜੱਸੀ ਜੀ ਨੇ ਗੱਲ ਕੀਤੀ ਹੈ, ਮੈਂ ਜੱਸੀ ਜੀ ਦਾ ਸਵਾਗਤ ਕਰਦਾ ਕਿ ਇਹ ਫੈਮਿਲੀ 'ਚ ਵਾਪਸ ਆਏ ਨੇ। ਮੈਨੂੰ ਇੱਕ ਦਿਨ ਯਾਦ ਹੈ, 1977 'ਚ ਜਿਸ ਵੇਲੇ ਡਾਊਨਫਾਲ ਆਇਆ ਸੀ ਇੰਦਰਾ ਜੀ ਦੀ ਪ੍ਰਾਈਮ ਮਿਨਿਸਟਰਸ਼ਿਪ ਦਾ ਔਰ ਸਾਰੇ ਕੰਟਰੀ 'ਚ ਕਾਂਗਰਸ ਹਾਰ ਗਈ ਸੀ, ਜੱਸੀ ਜੀ ਦੇ ਫਾਦਰ ਨੇ ਔਰ ਉਹਨਾਂ ਦੇ ਕੁਝ ਦੋਸਤਾਂ ਨੇ 78 'ਚ ਲੰਡਨ ਇੱਕ ਬਹੁਤ ਵੱਡੀ ਮੀਟਿੰਗ ਕਰਾਈ। ਉਸ ਵੇਲੇ ਦੇ ਜਿਹੜੇ NRIs word ਨਹੀਂ ਸੀ ਉਦੋਂ ਆਇਆ, ਉਸ ਵੇਲੇ ਜਿਹੜੇ ਪੰਜਾਬੀ ਵਾਸੀ ਸੀ ਉੱਥੇ, ਉਹਦਾ ਇੰਨਾ ਅੱਛਾ ਅਸਰ ਪੰਜਾਬ 'ਤੇ ਹੋਇਆ ਕਿ 1980 ਦੇ ਵਿੱਚ ਪੰਜਾਬ ਨੇ ਬਹੁਤ ਸੀਟਾਂ ਦਿੱਤੀਆਂ ਔਰ ਇੰਦਰਾ ਜੀ ਵਾਪਸ ਪਾਵਰ 'ਚ ਆਏ। ਜੱਸੀ ਜੀ ਦੀ ਕਾਂਗਰਸ ਨਾਲ ਉਹ ਸੰਬੰਧ ਹੈ। ਮੈਂ ਉਸ ਸੰਬੰਧ ਨੂੰ ਲੈ ਕੇ ਗੱਲ ਕਰਨੀ ਚਾਹੁੰਦਾ ਕਿ ਹੋ ਜਾਂਦਾ ਕਿਸੇ ਵੇਲੇ ਕੋਈ ਸੋਚ ਆ ਜਾਂਦੀ ਹੈ, ਕਿਸੇ ਵੇਲੇ ਕੋਈ ਹੋ ਗਈ, ਉਹਨਾਂ ਨੇ ਫੀਲ ਵੀ ਕੀਤਾ ਬਈ ਮੈਨੂੰ ਨਹੀਂ ਸੀ ਕਰਨਾ ਚਾਹਣਾ ਚਾਹੀਦਾ। ਅਸੀਂ ਉਹਨਾਂ ਨੂੰ welcome ਕਰਦੇ ਹਾਂ। ਅਸੀਂ ਇਹ ਸਮਝਦੇ ਨਹੀਂ ਹੈ ਕਿਤੇ ਗਏ ਸੀਗੇ। ਬਾਕੀ ਅੱਜ ਦਾ ਜਿਹੜਾ ਦੇਸ਼ ਦੇ ਵਿੱਚ ਟ੍ਰੈਂਡ ਚੱਲ ਰਿਹਾ, ਉਸ ਟ੍ਰੈਂਡ ਦੇ ਵਿੱਚ ਇਹ ਜਿਹੜਾ ਆਉਣਾ ਜਾਣਾ ਚੱਲ ਰਿਹਾ, ਇਹ ਤੁਸੀਂ ਦੇਖੋ ਇਸ ਗੱਲ ਨੂੰ ਕਿ ਜਿੱਥੇ ਪੋਲੀਟੀਕਲ ਲੋਕ, ਚੁਣੇ ਹੋਏ ਲੋਕ, ਤਿੰਨ ਤਿੰਨ ਵਾਰ ਦੇ MP, ਚਾਰ ਚਾਰ ਵਾਰ ਦੇ MP, ਇਹ ਸੋਚ ਲੈਂਦੇ ਹੈ ਕਿ ਅਸੀਂ ਪਾਰਟੀ ਬਦਲ ਲਈਏ, ਤਾਂ ਉਹਦੇ 'ਚ ਮੈਂ ਸਮਝਦਾ ਸਿਰਫ ਇੱਕ ਵੈਸਟਡ ਇੰਟਰਸਟ ਹੁੰਦਾ, ਸੈਲਫ ਇੰਟਰਸਟ ਹੁੰਦਾ। ਇਹਦੇ 'ਚ ਨਾ ਲੋਕਾਂ ਦਾ ਇੰਟਰਸਟ ਹੈ, ਨਾ ਕਿਸੇ ਪਾਰਟੀ ਦਾ ਇੰਟਰਸਟ ਹੈ, ਨਾ ਵੀ ਆਰ ਲਾ ਮੇਕਰਸ, ਨਾ ਸਾਡਾ ਉਸ ਪਾਸੇ ਕੋਈ ਇੰਟਰਸਟ ਹੈਗਾ। ਇਹ ਸਿਰਫ ਆਪਣੀ ਪ੍ਰਮੋਸ਼ਨ, ਸੈਲਫ ਪ੍ਰਮੋਸ਼ਨ ਲਈ ਹੈ। ਮੈਂ ਤਾਂ ਹੈਰਾਨ ਹੁੰਦਾ ਕਈ ਵਾਰ ਕਿ ਬੀਜੇਪੀ ਕਹਿੰਦੀ ਸੀ ਕਿ ਅਸੀਂ ਕਾਂਗਰਸ ਮੁਕਤ ਭਾਰਤ ਕਰਨਾ, ਅੱਜ ਤਾਂ ਕਾਂਗਰਸ ਯੁਕਤ ਬੀਜੇਪੀ ਹੈ।
ਪੰਜਾਬ 'ਚ ਤਾਂ ਖਾਸ ਤੌਰ ਤੇ ਕਾਂਗਰਸ ਯੁਕਤ ਬੀਜੇਪੀ, ਔਰ ਬੀਜੇਪੀ ਦਾ ਕੀ ਹਾਲ ਹੈ ਇਸ ਵੇਲੇ? ਬੀਜੇਪੀ ਦੇ ਜਿਹੜੇ ਪੁਰਾਣੇ ਵਰਕਰ, ਆਰਐਸਐਸ ਦੇ ਦੂਜੇ ਵਰਕਰ, ਪੁਰਾਣੇ ਲੀਡਰ, ਉਹ ਸਾਰੇ ਘਰਾਂ 'ਚ ਬੈਠੇ ਨੇ। ਮੈਂ ਅਸ਼ੋਰ ਕਰਦਾ ਤੁਹਾਨੂੰ, ਮੈਨੂੰ ਪਤਾ ਇਸ ਗੱਲ ਦਾ, ਸਾਰੇ ਘਰਾਂ 'ਚ ਬੈਠੇ। ਨਵੀਂ ਜਿਹੜੀ ਬੀਜੇਪੀ ਹੈ, ਜਿਹਨੂੰ ਕਾਂਗਰਸ ਦੀ ਬੀਜੇਪੀ ਕਹਿੰਦੇ ਹੈ, ਉਹਦੇ ਨਾਲ ਉਹਨਾਂ ਦਾ ਕੋਈ ਕੋਆਪਰੇਸ਼ਨ ਨਹੀਂ, ਕੋਈ ਏਕਤਾ ਨਹੀਂ ਹੈ, ਬਿਲਕੁਲ ਆਪਸ 'ਚ ਕੋਈ ਸੰਬੰਧ ਨਹੀਂ ਹੈ। ਤੇ ਉਹ ਮੈਂ ਇਸ ਗੱਲ ਨੂੰ ਪੂਰਾ, ਤੁਸੀਂ ਵੀ ਲੋਕਲ ਦੇਖ ਰਹੇ ਹੋਵੋਗੇ ਕਿ ਕਿਸ ਤਰੀਕੇ ਨਾਲ ਪੁਰਾਣੀ ਬੀਜੇਪੀ ਘਰਾਂ 'ਚ ਬੈਠੀ ਹੈ। ਔਰ ਬੀਜੇਪੀ ਜਿਹੜੀ ਨੈਤਿਕਤਾ ਦੀ ਗੱਲ ਕਰਦੀ ਸੀ, ਜਿਹੜੀ ਐਥਿਕਸ ਦੀ ਹਮੇਸ਼ਾ ਗੱਲ ਕਰਦੀ ਸੀ, ਉਸ ਬੀਜੇਪੀ ਨੇ ਕੈਸੇ ਕੈਸੇ ਲੋਕ ਲਿੱਤੇ ਨੇ ਥਰੂਆਊਟ ਦੀ ਨੇਸ਼ਨ। ਆਪਾਂ ਬਾਕੀ ਗੱਲਾਂ ਨਹੀਂ ਕਰਦਾ, ਆਪਾਂ ਪੰਜਾਬ 'ਚ ਹੀ ਦੇਖ ਲਈਏ ਕਿਆ ਸਿਸਟਮ ਕੀ ਬਣਾਇਆ ਹੈ, ਇਲੈਕਟੋਰਲ ਸਿਸਟਮ ਇਸ ਵੇਲੇ। ਮੇਰਾ ਖਿਆਲ ਹੈ ਕਿ ਚੁਣੇ ਹੋਏ ਨੁਮਾਇੰਦੇ ਦੇ ਪ੍ਰਤੀ ਜੋ ਜੋ ਲੋਕਾਂ ਦੀ ਨਿਗਾਹ ਜਾਂਦੀ ਹੈ, ਉਹਦੇ 'ਚ ਕੋਈ ਥੋੜ੍ਹੀ ਜਿਹੀ ਸਾਨੂੰ ਇਹ ਨਜ਼ਰ ਆਉਂਦੀ ਹੈ ਵੀ ਕੋਈ ਥੋੜ੍ਹੀ ਝਲਕ ਨੀਚੇ ਬਣਦੀ ਆਉਂਦੀ ਹੈ ਕਿ ਇਹ ਸਾਡੇ ਰਿਪਰੈਜ਼ੈਂਟੇਟਿਵ ਨੇ ਜਿਹੜੇ ਇੰਨਾ ਬੈਨੀਫਿਟ ਲੈ ਕੇ ਮਾਂ ਪਾਰਟੀ ਕੋਲੋਂ ਔਰ ਇੰਨਾ ਇੰਨਾ ਫਾਇਦੇ ਉਠਾ ਕੇ, ਇੰਨਾ ਸਾਰਾ ਕੁਛ ਲੈ ਕੇ ਤੁਸੀਂ ਪਾਰਟੀ ਬਦਲ ਰਹੇ ਹੋ, ਕਾਹਦੇ ਲਈ? ਕੀ ਸੋਚ ਬਣਦੀ ਹੈ? ਸੋ ਮੈਂ ਜਿੱਥੇ ਉਸ ਗੱਲ ਨੂੰ ਕੰਡੈਮ ਕਰਦਾ, ਮੈਂ ਤੂੰ ਤੂੰ ਮੈਂ ਮੈਂ ਦੀ ਲੜਾਈ 'ਚ ਨਹੀਂ ਪੈਣ ਵਾਲਾ, ਨਾ ਮੈਂ ਇਸ ਗੱਲ 'ਤੇ ਆਉਣਾ। ਮੇਰੀ ਡਿਊਟੀ ਲਗਾਈ ਹੈ ਰਾਜਾ ਸਾਹਿਬ ਨੂੰ ਅਸਿਸਟ ਕਰਨ ਦੀ, ਸੋ ਮੈਂ ਪ੍ਰੋਪਰ ਅਸਿਸਟ ਕਰੂੰਗਾ, ਇੱਥੇ ਰਹੂੰਗਾ। ਔਰ ਮੈਂ ਇਹ ਮੀਡੀਆ ਨੂੰ ਵੀ ਅਸ਼ੋਰ ਕਰਦਾ ਇਸ ਗੱਲ ਦਾ ਕਿ ਕਮਿਊਨੀਕੇਸ਼ਨ ਐਸੀ ਰੱਖਾਂਗੇ ਆਪਾਂ ਪੋਜ਼ੀਟਿਵ, ਜਿਹੜੀ ਜਿਹੜੀ ਕੋਈ ਨੈਗੇਟਿਵ ਪੋਲੀਟਿਕਸ ਕਰਨੀ ਹੈ, ਮੈਂ ਉਹ ਕਰਨ ਨਹੀਂ ਆਇਆ, ਮੈਂ ਪਾਰਟੀ ਨੂੰ ਅਸਿਸਟ ਕਰਨ ਆਇਆ। ਔਰ ਅੱਜ ਦੀ ਡੇਟ ਦੇ ਵਿੱਚ ਤੂੰ ਤੂੰ ਮੈਂ ਮੈਂ ਵਾਲੀ ਪੋਲੀਟਿਕਸ ਹੈ ਸਭ ਤੋਂ ਜ਼ਿਆਦਾ ਡਿਵੈਲਪਮੈਂਟ ਲਈ ਡੈਟਰੀਮੈਂਟਲ ਹੈ ਉਹ, ਸਾਨੂੰ ਉਸ ਪਾਸੇ ਜਾਣਾ ਨਹੀਂ ਚਾਹੀਦਾ। ਮੈਂ ਜ਼ਿਆਦਾ ਕੁਛ ਨਾ ਕਹਿੰਦੇ ਹੋਏ ਪ੍ਰਧਾਨ ਜੀ ਨੂੰ ਬੇਨਤੀ ਕਰਦਾ।
ਔਰ ਇਸ ਤੋਂ ਪਹਿਲਾਂ ਵੀ ਮੈਂ ਤੁਹਾਡੇ ਕੋਲੇ ਪਹੁੰਚ ਕੇ ਮਾਫੀ ਮੰਗ ਚੁੱਕਿਆ, ਕਿਉਂਕਿ ਤੁਹਾਨੂੰ ਪਤਾ ਹੈ ਕਿ ਇਲੈਕਸ਼ਨ ਡੇਜ਼ ਹੈ, ਰਾਤ ਨੂੰ ਕਾਫੀ ਦੇਰ ਹੋ ਜਾਂਦੀ ਹੈ ਔਰ ਸਵੇਰ ਵੀ ਪਾਰਕਸ ਦੇ ਵਿੱਚ ਜਾਣਾ, ਲੋਕਾਂ ਨੂੰ ਮਿਲਣਾ। So I'm sorry once again ਕਿ ਮੈਂ ਲੇਟ ਆਇਆ। ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ, ਉਹ ਸਾਡੇ ਜੱਸੀ ਖੰਗੂੜਾ ਸਾਹਿਬ, ਜਿਨ੍ਹਾਂ ਦੀ ਘਰ ਵਾਪਸੀ ਹੋਈ ਹੈ ਔਰ ਸਾਨੂੰ ਇਸ ਗੱਲ ਦੀ ਬੇਹੱਦ ਖੁਸ਼ੀ ਹੈ। ਔਰ ਮੈਂ ਕਾਂਗਰਸ ਪਾਰਟੀ ਦਾ ਪ੍ਰਧਾਨ ਹੋਣ ਦੇ ਨਾਤੇ ਅਫੀਸ਼ੀਅਲ ਤੌਰ ਤੇ ਮੈਂ ਤੇ ਬ੍ਰਹਮ ਮਹਿੰਦਰਾ ਸਾਹਿਬ ਔਰ ਤਲਵਾਰ ਸਾਹਿਬ ਅੱਜ ਉਹਨਾਂ ਨੂੰ ਜੀ ਆਇਆਂ ਕਹਿਣ ਵਾਸਤੇ ਅੱਜ ਇਹ ਪ੍ਰੈਸ ਕਾਨਫਰੰਸ ਰੱਖੀ ਗਈ ਹੈ, ਕਿਉਂਕਿ ਖੰਗੂੜਾ ਸਾਹਿਬ ਦਾ ਬਹੁਤ ਪੁਰਾਣਾ ਪਿਛੋਕੜ ਹੈ ਔਰ ਮੈਨੂੰ ਲੱਗਦਾ ਕਿ ਬਹੁਤ ਦਿਲ ਦੁਖਿਆ ਹੋਏਗਾ ਜਦੋਂ ਕਦੇ ਆਮ ਆਦਮੀ ਪਾਰਟੀ ਇਹਨਾਂ ਨੇ ਜੁਆਇਨ ਕੀਤੀ। ਪਰ ਅੱਜ ਵੀ ਉਸੇ ਤਰ੍ਹਾਂ ਦੇ ਰਿਸ਼ਤੇ, ਚਾਹੇ ਉਹ ਦਿੱਲੀ ਲੈਵਲ ਤੇ ਹੈ ਗਾਂਧੀ ਫੈਮਿਲੀ ਦੇ ਨਾਲ, ਚਾਹੇ ਹੋਰ ਲੀਡਰਸ਼ਿਪ ਦੇ ਨਾਲ। ਸੋ ਮੈਨੂੰ ਲੱਗਦਾ ਕਿ ਉਹਨਾਂ ਨੇ ਆਪਦੇ ਰਿਸ਼ਤਿਆਂ ਦੇ ਵਿੱਚ ਉਸੇ ਤਰ੍ਹਾਂ ਦੀ ਮਿਠਾਸ ਰੱਖੀ। ਇੱਕ ਵਿਲੱਖਣਤਾ ਇਸ ਵਿਅਕਤੀ ਦੇ ਵਿੱਚ ਇਹ ਵੀ ਹੈ ਕਿ ਬਹੁਤ ਸਾਰੇ ਲੋਕ ਆਪਣੀ ਪਾਰਟੀ ਦੇ ਵਿੱਚ, ਹਾਲਾਂਕਿ ਜੱਸੀ ਖੰਗੂੜਾ ਸਾਹਿਬ ਚੁਣਾਵ ਲੜੇ ਔਰ ਫਿਰ ਕੁਝ ਆਪਣੀਆਂ ਘਰੇਲੂ ਦਿੱਕਤਾਂ ਕਰਕੇ ਕੁਝ ਮਜਬੂਰੀਆਂ ਹੋ ਗਈਆਂ, ਫਿਰ ਉਸ ਤੋਂ ਬਾਅਦ ਉਹਨਾਂ ਨੇ ਪਾਰਟੀ ਆਮ ਆਦਮੀ ਪਾਰਟੀ ਜੁਆਇਨ ਕਰ ਲਈ। ਲੇਕਿਨ ਮੈਂ ਇਹਨਾਂ ਦੇ ਮੂੰਹ ਚੋਂ ਕਦੇ ਕਾਂਗਰਸ ਪ੍ਰਤੀ ਕੋਈ ਮਾੜੇ ਸ਼ਬਦ ਨਹੀਂ ਸੁਣੇ। ਔਰ ਜਿਨ੍ਹਾਂ ਲੋਕਾਂ ਨੂੰ ਪਾਰਟੀ ਨੇ ਬਹੁਤ ਕੁਝ ਦਿੱਤਾ, ਮੇਰਾ ਖਿਆਲ ਬਚਪਨ ਤੋਂ ਲੈ ਕੇ ਤੇ ਸਾਰਾ ਕੁਝ ਉਹਨਾਂ ਦੇ ਪਰਿਵਾਰਾਂ ਦਾ ਤੇ ਉਹਨਾਂ ਦਾ ਸਭ ਕੁਝ ਸਵਾਰਿਆ। ਅੱਜ ਜਦੋਂ ਪਾਰਟੀ ਛੱਡ ਕੇ ਉਹ ਲੋਕ ਜਾਂਦੇ ਨੇ ਤੇ ਫਿਰ ਪਾਰਟੀ ਦੀ ਬਹੁਤ ਨਿਖੇਧੀ ਕਰਦੇ ਨੇ। ਮੈਂ ਉਹਨਾਂ ਨੂੰ ਹਮੇਸ਼ਾ ਇਹ ਰਾਏ ਦਿੰਦਾ ਕਿ ਕਈ ਵਾਰੀ ਓਪਰਚੁਨਿਟੀ ਤੁਹਾਨੂੰ ਮਿਲਦੀ ਹੈ, ਤੁਸੀਂ ਚਲੇ ਜਾਂਦੇ ਹੋ, ਕੋਈ ਗੱਲ ਨਹੀਂ, ਤੁਸੀਂ ਚਲੇ ਗਏ, ਲੇਕਿਨ ਕਮ ਸੇ ਕਮ ਜਿਸ ਥਾਲੀ 'ਚ ਖਾਧਾ ਹੋਵੇ ਉਸ ਥਾਲੀ 'ਚ ਛੇਦ ਕਰਨ ਦੀ ਲੋੜ ਨਹੀਂ ਹੈ। ਇਹ ਜਾਖੜ ਸਾਹਿਬ ਨੇ ਕੀਤਾ, ਇਹ ਕੈਪਟਨ ਅਮਰਿੰਦਰ ਸਿੰਘ ਨੇ ਕੀਤਾ, ਜਿਹੜੇ ਵੱਡੇ ਵੱਡੇ ਲੋਕ ਰਹੇ, ਦੋ ਦੋ ਵਾਰੀ ਮੁੱਖ ਮੰਤਰੀ ਰਹੇ, ਔਰ ਜਿਹੜੇ ਲੋਕ ਚੁਣਾਵ ਹਾਰ ਕੇ ਪਾਰਟੀਆਂ ਦੇ ਪ੍ਰਧਾਨ ਰਹੇ, ਫਿਰ ਉਹਨਾਂ ਨੂੰ ਜਾਖੜ ਸਾਹਿਬ ਵਰਗਿਆਂ ਨੂੰ ਬਾਈ ਇਲੈਕਸ਼ਨ ਲੜਾਇਆ ਗਿਆ। ਹਾਲਾਂਕਿ ਇੰਨੇ ਲੋਕ ਜਿੱਤੇ ਸੀ, 80 ਲੋਕਾਂ ਦੇ ਵਿੱਚ ਜਾਖੜ ਸਾਹਿਬ ਕੇਵਲ ਚੁਣਾਵ ਹਾਰ ਗਏ। ਐਵੇਂ ਬਿੱਟੂ ਜੀ ਸੀਗੇ, ਚੱਬੇਵਾਲ ਸੀਗੇ। ਹੁਣ ਕਹਿੰਦੇ ਕਿ ਅਸੀਂ ਪਾਰਟੀ ਦੇ ਵਿੱਚ ਇਹ ਕਮੀਆਂ ਹੈ, ਬਹੁਤ ਸਾਰੀਆਂ ਹੋਰ ਗੱਲਾਂ ਕਰਦੇ ਹੈ। ਸੋ ਮੈਂ ਸਮਝਦਾ ਕਿ ਉਹਨਾਂ ਨੂੰ ਇਹ ਕਹਿਣਾ ਚਾਹੀਦਾ ਕਿ ਸਾਡਾ ਚਿੱਤ ਬੇਈਮਾਨ ਹੋ ਗਿਆ, ਇਸ ਕਰਕੇ ਅਸੀਂ ਚਲੇ ਗਏ, ਅਦਰਵਾਈਜ਼ ਪਾਰਟੀ ਨੇ ਸਾਨੂੰ ਕੋਈ ਕਸਰ ਨਹੀਂ ਛੱਡੀ ਕੁਝ ਦੇਣ ਵਾਲੀ ਜੋ ਦਿੱਤਾ ਨਾ ਹੋ। ਲੇਕਿਨ ਇਹ ਖੂਬਸੂਰਤੀ ਖੰਗੂੜਾ ਪਰਿਵਾਰ ਦੇ ਵਿੱਚ ਹੈ। ਇਹਨਾਂ ਨੇ ਕਦੇ ਵੀ, ਅੱਜ ਵੀ is talking about ਆਂਕੜੇ ਲੈ ਕੇ ਇਹ ਗੱਲ ਕਰ ਰਹੇ ਆ ਕਿ ਮੈਨੂੰ ਲੱਗਦਾ ਕਿ ਹੁਣ ਉਹ ਗੱਲ ਨਹੀਂ ਰਹੀ ਹੈ, ਬਟ ਪਰਸਨਲੀ ਇਸ ਤਰ੍ਹਾਂ ਦੀ ਕੋਈ ਗੱਲ ਕਹੀ ਹੋਵੇ ਕਿ ਜਿਹਦੇ ਨਾਲ ਕਿਸੇ ਪਾਰਟੀ ਨੂੰ ਠੇਸ ਪਹੁੰਚੀ ਹੋਵੇ, ਉਹ ਇਹਨਾਂ ਨੇ ਨਹੀਂ ਕੀਤੀ। ਔਰ ਮੈਂ ਦਿਲ ਦੀਆਂ ਗਹਿਰਾਈਆਂ ਚੋਂ ਖੰਗੂੜਾ ਸਾਹਿਬ, ਇਹ ਕਰੈਕਟਰ ਹੈ ਪਰ ਬੰਦੇ ਦਾ ਔਰ ਇਹ ਜ਼ਿੰਦਗੀ ਭਰ ਨਾਲ ਚੱਲਦਾ ਹੈ, ਔਰ ਕਾਮਯਾਬ ਉਹੀ ਲੋਕ ਹੁੰਦੇ ਨੇ ਜਿਹੜੇ ਆਪਦੇ ਕਰੈਕਟਰ ਨੂੰ ਬਰਕਰਾਰ ਰੱਖਦੇ ਨੇ। ਐਂਡ ਤੁਸੀਂ ਆਪਦੇ ਕਰੈਕਟਰ ਨੂੰ ਬਰਕਰਾਰ ਰੱਖਿਆ ਔਰ ਪਾਰਟੀ ਨੂੰ ਬਹੁਤ ਲੋੜ ਸੀ ਔਰ ਤੁਸੀਂ ਐਨ ਮੌਕੇ ਤੇ ਇਸ ਔਖੇ ਸਮੇਂ ਤੁਸੀਂ ਪਾਰਟੀ ਦਾ ਸਾਥ ਦਿੱਤਾ। ਪਾਰਟੀ ਹਮੇਸ਼ਾ ਯਾਦ ਰੱਖੇਗੀ ਔਰ ਤੁਹਾਨੂੰ ਬਣਦਾ ਬਣਦਾ ਸਨਮਾਨ ਦਿੱਤਾ ਜਾਏਗਾ। ਸੋ ਵੰਸ ਅਗੇਨ welcome. ਔਰ ਜ਼ਿਆਦਾ ਕੁਝ ਨਾ ਕਹਿੰਦਾ ਹੋਇਆ, ਜਿਹੜੀ ਇਹ ਚੋਣ ਮੈਂ ਲੜਨ ਜਾ ਰਿਹਾ ਹਾਂ, ਇਹ ਮੈਂ ਚੋਣ ਜਿੱਤ ਹਾਰ ਵਾਸਤੇ ਨਹੀਂ ਲੜਨ ਜਾ ਰਿਹਾ। ਕਈਆਂ ਦੇ ਮਨ 'ਚ ਭੁਲੇਖਾ ਹੈ ਕਿ ਰਾਜਾ ਵੜਿੰਗ ਜਿੱਤੇਗਾ, ਰਾਜਾ ਵੜਿੰਗ ਹਾਰੇਗਾ, ਰਾਜਾ ਵੜਿੰਗ ਦਾ ਕੀ ਬਣੇਗਾ। ਇਹ ਏਜੰਡਾ ਹੀ ਨਹੀਂ ਹੈ। What is the agenda? ਮੈਂ ਦੇਸ਼ ਦੇ ਵਾਸਤੇ ਇਹ ਚੁਣਾਵ ਲੜ ਰਿਹਾ, ਦੇਸ਼ ਦੇ ਸੰਵਿਧਾਨ ਦੇ ਲਈ, ਕਨਸਟੀਟਿਊਸ਼ਨ ਦੇ ਲਈ ਮੈਂ ਚੁਣਾਵ ਲੜ ਰਿਹਾ।
ਅੱਜ ਮੇਰੇ ਦੇਸ਼ ਨੂੰ ਲੋੜ ਹੈ, ਬਾਬਾ ਸਾਹਿਬ ਅੰਬੇਦਕਰ ਦੇ ਦੇਸ਼ ਨੂੰ ਲੋੜ ਹੈ ਕਿ ਅਸੀਂ ਲੋਕ ਜਿਹੜੇ ਇਸ ਦੇਸ਼ ਦੇ ਸੰਵਿਧਾਨ ਨੂੰ ਤੋੜਨਾ ਚਾਹੁੰਦੇ ਨੇ ਔਰ ਜਿਹੜੇ ਇਸ ਦੇਸ਼ ਦੇ ਲੋਕਾਂ ਦੀਆਂ ਵੰਡੀਆਂ ਪਾਉਣਾ ਚਾਹੁੰਦੇ ਨੇ, ਮੈਂ ਉਹਨਾਂ ਦੇ ਖਿਲਾਫ ਤਕੜਾ ਹੋ ਕੇ ਲੜਾਈ ਲੜਾਂ ਔਰ ਦੇਸ਼ ਦੇ ਲੋਕਤੰਤਰ ਔਰ ਪ੍ਰਜਾਤੰਤਰ ਦੀ ਸੇਵਾ ਕਰਾਂ। ਇਸ ਕਰਕੇ ਮੈਂ ਅੱਜ ਲੁਧਿਆਣੇ 'ਚ ਚੁਣਾਵ ਲੜਨ ਵਾਸਤੇ ਆਇਆ। ਔਰ ਦੂਸਰਾ ਬਹੁਤ ਵੱਡੀ ਜਿਹੜੀ ਗੱਲ ਹੈ, ਗਦਾਰੀ ਤੇ ਵਫਾਦਾਰੀ, ਜਿਹੜੀ ਬੇਵਫਾਈ ਹੋਈ ਹੈ ਇੱਥੇ, ਜਿਹੜੀ ਮੈਂ ਸਮਝਦਾ ਕਿ ਧੋਖਾ ਹੋਇਆ ਹੈ, ਵੱਡਾ ਬਿਟਰੇ, ਇਸ ਤਰ੍ਹਾਂ ਦਾ ਧੋਖਾ ਸ਼ਾਇਦ ਹੀ ਕਿਸੇ ਵਿਅਕਤੀ ਨੇ ਕੀਤਾ ਹੋਵੇ ਕਿ ਜਿਸ ਵਿਅਕਤੀ ਨੂੰ ਪਰਿਵਾਰ ਨੇ ਸਭ ਕੁਝ ਦਿੱਤਾ, ਜਿਸ ਵਿਅਕਤੀ ਨੂੰ ਉਂਗਲ ਫੜ ਕੇ ਚੱਲਣਾ ਸਿਖਾਏ ਤੋਂ ਲੈ ਕੇ ਇੱਥੋਂ ਤੱਕ ਪਹੁੰਚਾਉਣ ਦਾ ਕੰਮ ਕਾਂਗਰਸ ਪਾਰਟੀ ਨੇ ਕੀਤਾ, ਉਹ ਇਸ ਤਰ੍ਹਾਂ ਮਾੜੇ ਹਾਲਾਤਾਂ 'ਚ ਜਾਂ ਇਸ ਔਖੇ ਸਮੇਂ ਪਾਰਟੀ ਨੂੰ ਛੱਡ ਕੇ ਚਲਾ ਜਾਵੇ ਤਾਂ ਮੈਨੂੰ ਲੱਗਦਾ ਹੈ ਕਿ ਇਹਨੂੰ ਗਦਾਰੀ ਕਹਿੰਦੇ ਔਰ ਬੇਵਫਾਈ ਕਹਿੰਦੇ। ਔਰ ਅਕਸਰ ਹੀ ਲੋਕ ਗਦਾਰਾਂ ਦੇ ਖਿਲਾਫ ਹੁੰਦੇ ਔਰ ਅਗਰ ਗਦਾਰ ਨਾ ਹੁੰਦੇ, ਟੂ ਬੀ ਵੈਰੀ ਓਨੈਸਟ, ਤਾਂ ਇਹ ਦੇਸ਼ 1947 ਤੋਂ ਪਹਿਲਾਂ ਆਜ਼ਾਦ ਹੋ ਜਾਣਾ ਸੀ। ਫਿਰ ਭਗਤ ਸਿੰਘ ਨੂੰ ਸ਼ਹਾਦਤ ਦੇਣ ਦੀ ਲੋੜ ਨਹੀਂ ਪੈਣੀ ਸੀ, ਫਿਰ ਲਾਲਾ ਲਾਜਪਤ ਰਾਏ ਜੀ ਨੂੰ ਸ਼ਹਾਦਤ ਦੇਣ ਦੀ ਲੋੜ ਨਹੀਂ ਪੈਣੀ ਸੀ, ਫਿਰ ਕਰਤਾਰ ਸਿੰਘ ਸਰਾਭੇ ਨੂੰ ਇਹ ਲਿਖਣ ਦੀ ਲੋੜ ਨਹੀਂ ਪੈਣੀ ਸੀ ਕਿ ਮੈਂ ਜਲਦੀ ਮੈਨੂੰ ਫਾਂਸੀ ਦੇ ਫੰਦੇ ਤੇ ਚੜਾਓ, ਮੈਂ ਮਰਨਾ ਚਾਹੁੰਦਾ ਔਰ ਫਿਰ ਮੈਂ ਦੁਬਾਰੇ ਜਨਮ ਲੈਣਾ ਚਾਹੁੰਦਾ, ਮੈਂ ਇੱਕ ਵਾਰੀ ਫੇਰ ਦੇਸ਼ ਦੀ ਖਾਤਰ ਸ਼ਹੀਦ ਹੋਣਾ ਚਾਹੁੰਦਾ, ਕਿਉਂਕਿ ਚੰਦ ਅੰਗਰੇਜ਼ ਇਸ ਹਿੰਦੁਸਤਾਨ ਤੇ ਰਾਜ ਕਰਕੇ ਗਏ, ਕਿਉਂਕਿ ਸਾਡੇ ਕੁਝ ਲੋਕ ਉਸ ਵੇਲੇ ਗਦਾਰੀ ਕਰਿਆ ਕਰਦੇ ਸਨ, ਅੰਗਰੇਜ਼ਾਂ ਨਾਲ ਮਿਲੇ ਸਨ। ਇਹ ਉਹਨਾਂ ਦੇ ਖਿਲਾਫ ਲੜਾਈ ਹੈ। ਕਿਸੇ ਨੇ ਲਿਖਿਆ, ਮੈਂ ਪੜ੍ਹ ਰਿਹਾ ਸੀ, सफर छोटा हो, सफर छोटा ही हो मगर यादगार होना चाहिए। सफर छोटा ही हो मगर यादगार होना चाहिए। रंग सावला ही हो लेकिन वफादार होना चाहिए। ਇਹ ਵਫਾਦਾਰੀ ਦੀ ਲੜਾਈ ਹੈ ਦੋਸਤੋ। ਔਰ ਫਿਰ ਤੁਹਾਡੇ ਹੀ ਸ਼ਹਿਰ ਦੇ ਸ਼ਾਇਰ ਲੁਧਿਆਣਵੀ ਨੇ ਲਿਖਿਆ ਹੈ, जब भी जी चाहे नई दुनिया बसा लेते हैं लोग, जब भी जी चाहे नई दुनिया बसा लेते हैं लोग, एक चेहरे पे कई चेहरे लगा लेते हैं लोग। ਸੋ ਮੈਂ ਸਮਝਦਾ ਕਿ ਇਹ ਲੜਾਈ ਬਹੁਤ ਵੱਡੀ ਹੈ ਔਰ ਮੈਨੂੰ ਪੂਰਨ ਉਮੀਦ ਹੈ ਇਸ ਲੜਾਈ ਦੇ ਵਿੱਚ ਲੋਕ ਵਫਾਦਾਰ ਲੋਕਾਂ ਦਾ ਸਾਥ ਦੇਣਗੇ। ਬਾਕੀ ਰਹੀ ਗੱਲ, ਕੱਲ ਪਤਾ ਲੱਗਿਆ ਕਿ ਬਿੱਟੂ ਜੀ ਨੇ ਕਾਗਜ਼ ਭਰੇ।
ਕਾਗਜ਼ ਭਰੇ ਤੇ NOC ਜਿਹੜਾ ਸੀਗਾ ਉਹ ਲੈਣ ਵਾਸਤੇ ਮੇਰੇ ਭਰਾ ਨੇ, ਜਿਹੜਾ ਮੇਰੇ ਤੇ ਰੋਜ਼ ਇਲਜ਼ਾਮ ਲਾਉਂਦਾ ਕਿ ਰਾਜਾ ਵੜਿੰਗ ਕੋਲੇ ਕੋਈ ਘਰ ਨਹੀਂ ਹੈ। ਹਾਲਾਂਕਿ ਅੱਜ ਰਾਜਾ ਵੜਿੰਗ ਦਾ ਘਰ ਦਾ ਐਗਰੀਮੈਂਟ ਹੋ ਜਾਏਗਾ ਔਰ ਮੈਂ ਉਹ ਐਗਰੀਮੈਂਟ ਪ੍ਰੈਸ ਨੂੰ ਦੇ ਦਿਆਂਗਾ ਕਿ ਰਾਜਾ ਵੜਿੰਗ ਨੇ ਕਿੱਥੇ ਰਿਹਾਇਸ਼ ਕਰ ਲਈ। ਹੁਣ ਵੀ ਮੈਂ ਆਪਣੇ ਕਿਸੇ ਮਿੱਤਰ ਦੇ ਘਰ ਦੇ ਵਿੱਚ ਉਹਦਾ ਖਾਲੀ ਪਿਆ ਸੀ ਜਿੱਥੇ ਰਹਿ ਰਿਹਾ, ਪਰ ਅੱਜ ਮੇਰਾ ਪਰਮਾਨੈਂਟ ਐਗਰੀਮੈਂਟ ਹੋ ਕੇ ਮੈਂ ਤੁਹਾਨੂੰ ਦਿਆਂਗਾ। ਲੇਕਿਨ ਮੈਨੂੰ ਅਫਸੋਸ ਹੈ ਕਿ ਮੇਰਾ ਮਿੱਤਰ, ਜੋ ਮਿੱਤਰ ਸੀ, ਜਿਹਨੇ 2016 ਤੋਂ ਲੈ ਕੇ ਹਜੇ ਤੱਕ ਲੁਧਿਆਣੇ ਦੇ ਵਿੱਚ ਆਪਣਾ ਘਰ ਨਹੀਂ ਬਣਾ ਸਕਿਆ, ਔਰ ਕੱਲ ਉਹਨਾਂ ਨੂੰ 1 ਕਰੋੜ 83 ਲੱਖ ਰੁਪਏ ਦਾ ਜੁਰਮਾਨੇ ਸਹਿਤ, ਤੁਸੀਂ ਦੇਖੋ ਇਹ ਬੜੇ ਸਵਾਲ ਨੇ, NOC ਲੈਣ ਵਾਸਤੇ 1 ਕਰੋੜ 83 ਲੱਖ ਰੁਪਏ ਭਰਿਆ। ਫਿਰ ਉਹਨਾਂ ਨੇ ਇਹ ਕਿਹਾ ਕਿ ਇਹ ਮੈਂ ਆਪਣੀ ਜ਼ਮੀਨ ਵੇਚ ਕੇ ਦਿੱਤਾ, ਇੰਨੀ ਜਲਦੀ ਜ਼ਮੀਨ ਵੇਚ ਵੀ ਦਿੱਤੀ, ਗਹਿਣੇ ਵੀ ਦੇਤੀ, ਔਰ ਗਹਿਣਾ ਹੀ ਬੜਾ ਆਇਆ, ਇਹਦਾ ਮਤਲਬ ਜ਼ਮੀਨ ਕਾਫੀ ਕੀਮਤੀ ਹੋਏਗੀ। ਇਹ ਵੀ ਚੈੱਕ ਕਰਨ ਦੀ ਲੋੜ ਹੈ ਕਿ ਅਕਾਊਂਟ ਦੇ ਵਿੱਚ ਪਹਿਲਾਂ ਹੀ ਇੰਨਾ ਪੈਸਾ ਪਿਆ ਸੀ ਕਿ ਕਿਤੋਂ ਆਇਆ ਇਮੀਡੀਏਟਲੀ, ਜ਼ਮੀਨ ਦਾ ਆਇਆ। ਸੋ ਮੈਂ ਕਹਿੰਦਾ ਸਾਰੀਆਂ ਗੱਲਾਂ ਤੇ ਸਵਾਲੀਆ ਚਿੰਨ੍ਹ ਉਹਨਾਂ ਦੇ ਲੱਗਦਾ ਹੈ ਜਿਹੜੇ ਮੈਨੂੰ ਕਹਿੰਦੇ ਕਿ ਰਾਜਾ ਵੜਿੰਗ ਨੇ ਘਰ ਨਹੀਂ ਬਣਾਇਆ। ਔਰ 1/1/16 ਤੋਂ ਮੇਰਾ ਖਿਆਲ ਉਹਨਾਂ ਨੇ ਕਿਰਾਇਆ ਨਹੀਂ ਭਰਿਆ ਸੀਗਾ, ਔਰ ਫਿਰ ਸਰਕਾਰੀ ਜਗ੍ਹਾ ਦਾ ਕਿਰਾਇਆ ਨਾ ਭਰਦੇ ਹੋਏ ਉਹਨੂੰ ਜੁਰਮਾਨਾ ਲੱਗਦੇ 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 ਫਿਰ ਇੰਨੀ ਅਮਾਉਂਟ ਬਣ ਗਈ। ਜੁਰਮਾਨੇ ਤੋਂ ਬਾਅਦ ਪੀਨਲ ਇੰਟਰਸਟ ਵੀ ਹੁੰਦਾ ਹੈ, ਪਰ ਇਹ ਗਵਰਨਮੈਂਟ ਪਾਲਿਸੀ ਹੁੰਦੀ ਹੈ, ਕੋਈ ਵਿਅਕਤੀ ਵਿਸ਼ੇਸ਼ ਕਿਸੇ ਤੋਂ ਧੱਕੇ ਨਾਲ ਪੈਸੇ ਨਹੀਂ ਲੈ ਸਕਦਾ। This is under the policy, ਇਹ ਪਾਲਿਸੀ ਦੇ ਅਧੀਨ ਹੁੰਦਾ ਹੈ। ਆਲਰੇਡੀ ਪਹਿਲਾਂ ਦੀ ਪਾਲਿਸੀਜ਼ ਬਣੀ ਹੈ, ਕੋਈ ਬਿੱਟੂ ਜੀ ਵਾਸਤੇ ਕੋਈ ਸਪੈਸ਼ਲ ਪਾਲਿਸੀ ਨਹੀਂ ਬਣੀ। ਪਰ ਮੇਰਾ ਇੱਕ ਸਵਾਲ ਹੋਰ ਵੀ ਹੈ ਕਿ 1/1/16 ਤੋਂ ਕੱਲ ਉਹਨਾਂ ਤੋਂ ਪੈਸੇ ਲਏ ਗਏ ਹੈ, 1/1/16 ਤੋਂ, ਇਹਦਾ ਮਤਲਬ ਮਗਰਲਾ ਇਲੈਕਸ਼ਨ ਜਿਹੜੀ NOC ਆਈ ਹੈ ਉਹ ਬਿਨਾਂ ਪੈਸੇ ਤੋਂ ਹੀ ਆ ਗਈ ਹੈ। 1/1/16 ਤੋਂ ਅਗਰ ਪੈਸੇ ਉਹਨਾਂ ਨੇ ਭਰੇ ਤਾਂ ਜਿਹੜਾ ਉਸ ਤੋਂ ਬਾਅਦ 5 ਸਾਲ ਰਹੇ, ਉਹ 19 ਵਾਲਾ ਇਲੈਕਸ਼ਨ ਦੇ ਵਿੱਚ NOC ਜਿਹੜੀ ਮਿਲੀ, ਇਹਦੇ ਤੇ ਵੀ ਮੈਨੂੰ ਲੱਗਦਾ ਕਿਤੇ ਨਾ ਕਿਤੇ ਸਵਾਲੀਆ ਚਿੰਨ੍ਹ ਲੱਗਦਾ।
19 ਵਾਲਾ ਇਲੈਕਸ਼ਨ ਜਿਹੜਾ।
ਪਰ ਮੈਂ ਇਸ ਬਾਰੇ ਕੋਈ ਬਹੁਤੀ ਚਰਚਾ ਨਹੀਂ ਕਰਨਾ ਚਾਹੁੰਦਾ, ਪਰ ਮੈਂ ਇੰਨਾ ਜ਼ਰੂਰ ਕਹਿਣਾ ਚਾਹੁੰਦਾ ਕਿ ਭਾਈ ਸਾਹਿਬ ਤੁਸੀਂ ਹਜੇ ਤੱਕ ਲੁਧਿਆਣੇ ਦੇ ਹੋਏ ਨਹੀਂ। ਇਸੇ ਕਰਕੇ ਮੈਂ ਉਹਨਾਂ ਨੂੰ ਨਾਮ ਦਿੱਤਾ ਸੀ ਕਿ ਇਹ ਸੈਲਾਨੀ ਦੀ ਤਰ੍ਹਾਂ ਇਹ ਚੁਣਾਵੀ ਸੈਲਾਨੀ ਹੈ ਬਿੱਟੂ, ਇਹ ਲੁਧਿਆਣਾ ਚਾਹੁੰਦੇ ਔਰ ਫਿਰ ਚਲੇ ਜਾਂਦੇ। ਸੋ ਵੱਡੀ ਲੜਾਈ ਹੈ, ਪਰ ਮੈਨੂੰ ਮੁਕੰਮਲ ਲੋਕਾਂ ਤੇ ਇਤਬਾਰ ਹੈ ਕਿ ਅਸੀਂ ਇਹ ਲੜਾਈ ਜਿੱਤਾਂਗੇ। ਔਰ ਦੂਸਰੇ ਪਾਸੇ ਆਮ ਆਦਮੀ ਪਾਰਟੀ, ਸਰਦਾਰ ਭਗਵੰਤ ਸਿੰਘ ਮਾਨ, ਜਿਨ੍ਹਾਂ ਦਾ ਕੋਈ ਰੋਡ ਮੈਪ ਨਹੀਂ ਹੈ, ਜਿਨ੍ਹਾਂ ਦਾ ਕੋਈ ਵਿਜ਼ਨ ਨਹੀਂ ਹੈ। ਪਰਸੋਂ ਚੌਥੇ ਮੈਂ ਦੇਖਿਆ ਕਿ ਕਹਿੰਦੇ ਆਏ ਸੀ ਲੁਧਿਆਣੇ 'ਚ, ਸੈਡ ਰਾਜਾ ਗੱਪੀ। ਹਾਂ ਬਈ, ਇੱਕ ਵਿਅਕਤੀ ਸਰਦਾਰ ਭਗਵੰਤ ਸਿੰਘ ਮਾਨ ਹੀ ਹੈ ਜਿਹੜਾ ਸੱਚ ਬੋਲਦਾ ਪੰਜਾਬ ਦੇ ਅੰਦਰ। ਸਾਰੀ ਦੁਨੀਆ ਜਾਣਦੀ ਹੈ ਕਿ ਕਿੰਨੇ ਸੱਚ ਬੋਲਦੇ ਆ ਤੁਸੀਂ। ਸੋ ਐਟਲੀਸਟ ਇਹ ਲੁਧਿਆਣਾ ਦੇ ਲੋਕ ਹੈ, ਗੱਪੀ ਫਲਾਂ ਇਹ ਨਹੀਂ ਸੁਣਨਾ ਚਾਹੁੰਦੇ। They want ਕਿ what is the vision, vision ਕੀ ਹੈ, ਸਟ੍ਰੈਟਜੀ ਕੀ ਹੈ ਲੁਧਿਆਣਾ ਦੇ ਲੋਕਾਂ ਨੂੰ, ਇੰਡਸਟਰੀ ਨੂੰ, ਲੋਕਾਂ ਨੂੰ, ਮਜ਼ਦੂਰਾਂ ਨੂੰ ਪੋਲਿਊਸ਼ਨ ਤੋਂ ਕਿੱਦਾਂ ਸਾਨੂੰ ਪੋਲਿਊਸ਼ਨ ਤੋਂ ਰਾਹਤ ਮਿਲੇਗੀ, ਕੀ ਤੁਹਾਡਾ ਵਿਜ਼ਨ ਹੈ ਲੁਧਿਆਣੇ ਦੇ ਵਾਸਤੇ, ਕੀ ਤੁਹਾਡਾ ਰੋਡ ਮੈਪ ਹੈ, ਇਹਦੇ ਤੇ ਮੈਨੂੰ ਲੱਗਦਾ ਗੱਲ ਕਰਨੀ ਚਾਹੀਦੀ ਹੈ। ਔਰ ਮੇਰਾ ਖਿਆਲ ਇਸ ਪ੍ਰਕਾਰ ਦੀ ਕਿਸੇ ਵੀ ਲੀਡਰ ਨੇ ਕੋਈ ਗੱਲ ਨਹੀਂ ਕੀਤੀ। ਹਾਂ, ਆਉਣ ਵਾਲੇ ਦਿਨਾਂ 'ਚ ਅਸੀਂ ਇੱਕ ਵਿਜ਼ਨ ਡਾਕੂਮੈਂਟ ਲੁਧਿਆਣਾ ਦੇ ਲੋਕਾਂ ਦੇ ਵਾਸਤੇ ਤਿਆਰ ਕਰ ਰਹੇ ਹਾਂ। ਬਹੁਤ ਸਾਰੇ ਲੋਕਾਂ ਨੂੰ ਮਿਲ ਕੇ, ਬੁੱਧੀਜੀਵ ਲੋਕਾਂ ਨੂੰ ਮਿਲ ਕੇ, ਬੁੱਢੇ ਨਾਲੇ ਦੀ ਸਮੱਸਿਆ ਤੇ ਉਹਦੇ ਤੇ ਚਰਚਾ ਕਰਾਂਗੇ। ਲੁਧਿਆਣੇ ਦੇ ਹੋਰ ਪੋਲਿਊਸ਼ਨ, ਜਿਹੜਾ ਵਾਟਰ ਲੈਵਲ ਹੈ ਜਾਂ ਪਾਣੀ ਖਰਾਬ ਹੁੰਦਾ ਜਾ ਰਿਹਾ, ਉਹਦੇ ਤੇ ਚਰਚਾ ਕਰਾਂਗੇ। ਲੁਧਿਆਣੇ ਦੀ ਇੰਡਸਟਰੀ ਹੈ ਜਿਹੜੀ, ਉਹ ਬਾਹਰ ਕਿਉਂ ਜਾ ਰਹੀ ਹੈ, ਇਹਦੇ ਤੇ ਚਰਚਾ ਕਰਾਂਗੇ, ਉਹਨੂੰ ਕਿੱਦਾਂ ਰੋਕਿਆ ਜਾ ਸਕਦਾ ਹੈ। ਲੁਧਿਆਣਾ ਦਾ ਜਿਹੜਾ ਲੇਬਰ ਕਲਾਸ ਲੋਕ ਨੇ, ਜਿਨ੍ਹਾਂ ਦੇ ਕਰਕੇ ਲੁਧਿਆਣਾ ਦੀ ਤਰੱਕੀ ਹੋਈ ਹੈ, ਇਹਨਾਂ ਦਾ ਜੀਵਨ ਉੱਚਾ ਚੱਕਣ ਵਾਸਤੇ ਅਸੀਂ ਲੋਕ ਕੀ ਕਰ ਸਕਦੇ ਹਾਂ, ਉਹਦੇ ਤੇ ਇੱਕ ਚਰਚਾ ਹੋਏਗੀ। ਲੁਧਿਆਣਾ ਦੇ ਜਿਸ ਤਰ੍ਹਾਂ ਹੈਲਥ ਇਨਫਰਾ ਤੇ ਗੱਲ ਹੋਏਗੀ, ਲਾਈਕ ਏਮਸ, ਪੀਜੀਆਈ ਵਰਗੇ ਇੰਸਟੀਟਿਊਸ਼ਨ ਦੀ ਇੱਥੇ ਜ਼ਰੂਰਤ ਹੈਗੀ ਹੈ। ਇਹ ਤਮਾਮ ਚੀਜ਼ਾਂ ਅਸੀਂ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਇਲੈਕਸ਼ਨਾਂ ਤੋਂ 5 ਦਿਨ ਪਹਿਲਾਂ ਆਪਦਾ ਇੱਕ ਲੁਧਿਆਣਾ ਵਿਜ਼ਨ ਡਾਕੂਮੈਂਟ ਜਾਰੀ ਕਰਾਂਗੇ, ਜਿਹਦੇ 'ਚ ਲੁਧਿਆਣਾ ਦੇ ਲੋਕਾਂ ਦੀ ਸਹਿਮਤੀ ਦੇ ਨਾਲ ਉਹ ਬਣਾਇਆ ਜਾਏਗਾ ਔਰ ਫਿਰ ਅਸੀਂ ਲੁਧਿਆਣਾ ਦੀ ਤਰੱਕੀ ਦੇ ਵਾਸਤੇ ਆਉਣ ਵਾਲੇ ਦਿਨਾਂ 'ਚ ਕੰਮ ਕਰਾਂਗੇ। ਲਾਸਟ ਦੇ ਵਿੱਚ ਦੁਬਾਰਾ ਫੇਰ ਮੈਂ ਜੱਸੀ ਖੰਗੂੜਾ ਸਾਹਿਬ ਨੂੰ ਮੁਬਾਰਕਬਾਦ ਦਿੰਦਾ ਔਰ ਜੀ ਆਇਆਂ ਕਹਿਣਾ ਔਰ welcome ਕਰਦਾ। ਔਰ ਨਾਲ ਹੀ ਨਾਲ ਅੱਜ ਮੈਨੂੰ ਪਤਾ ਲੱਗਿਆ ਹੁਣੇ ਹੁਣੇ ਕਿ ਸੁਰਜੀਤ ਪਾਤਰ ਸਾਹਿਬ, ਜਿਨ੍ਹਾਂ ਦੀ ਬਹੁਤ ਵੱਡੀ ਸਮਾਜ ਨੂੰ, ਪੰਜਾਬ ਨੂੰ, ਪੰਜਾਬੀਅਤ ਨੂੰ ਬਹੁਤ ਵੱਡੀ ਦੇਣ ਸੀ, ਉਹ ਸਾਡੇ ਦਰਮਿਆਨ ਨਹੀਂ ਰਹੇ। ਮੈਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਵੀ ਭੇਟ ਕਰਦਾ ਔਰ ਬਹੁਤ ਬੇਹੱਦ ਅਫਸੋਸ ਹੈ ਇਸ ਗੱਲ ਦਾ ਕਿ ਇਹੋ ਜਿਹੇ ਇਨਸਾਨ ਦਾ ਚਲੇ ਜਾਣਾ ਮੈਨੂੰ ਲੱਗਦਾ ਕਿ ਸਮਾਜ ਦੇ ਲਈ ਤੇ ਪੰਜਾਬ ਦੇ ਲਈ ਬਹੁਤ ਵੱਡਾ ਘਾਟਾ ਹੈ। ਔਰ ਅੱਜ ਉਹਨਾਂ ਦੇ ਕੋਸ਼ਿਸ਼ ਕਰ ਹੁਣ ਅੰਤਿਮ ਸੰਸਕਾਰ ਤੇ ਜਾਂ ਉਹਨਾਂ ਦੇ ਘਰ ਜਾ ਕੇ ਪਰਿਵਾਰ ਨਾਲ ਦੁੱਖ ਵੀ ਸਾਂਝਾ ਕਰਾਂਗੇ। ਸੋ ਮੈਂ ਆਪਦੇ ਵੱਲੋਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ ਹਾਂ। And once again, thank you everybody, ਤੁਸੀਂ ਇੱਥੇ ਆਏ, ਬਹੁਤ ਬਹੁਤ ਧੰਨਵਾਦ।
ਸਰ, ਰਵਨੀਤ ਸਿੰਘ ਬਿੱਟੂ ਨੇ।